Lok Chetna TV ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਪੰਜਾਬ ਸਰਕਾਰ ਇਸ ਗੱਲ ਦੇ ਦਾਅਵੇ ਵਾਅਦੇ ਕਰਦੀ ਹੈ ਕਿ ਜਿਹੜਾ ਅਸੀਂ ਕੰਮ ਕਰ ਰਹੇ, ਸਿੱਕੇ ਬੰਦ ਕਰ ਰਿਹਾ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਨਾ ਤਾਂ ਪੰਜਾਬ ਦੇ ਵਿੱਚ ਕੋਈ ਕੰਮ ਹੋਇਆ, ਨਾ ਕੋਈ ਸੜਕ ਬਣੀ ਹੈ, ਨਾ ਕੋਈ ਬਿਲਡਿੰਗ ਬਣੀ ਹੈ, ਨਾ ਕੋਈ ਸਕੂਲ ਬਣੀ ਹੈ, ਨਾ ਕੋਈ ਰੋਡ ਬਣੀ ਹੈ, ਨਾ ਕੋਈ ਫਲਾਈਓਵਰ ਬਣਿਆ, ਨਾ ਕੋਈ ਹਸਪਤਾਲ ਬਣਿਆ, ਨਾ ਕੋਈ ਸਕੂਲ ਬਣਿਆ, ਕੁਝ ਵੀ ਨਹੀਂ ਬਣਿਆ। ਜੋ ਬਣਾਇਆ ਅਸੀਂ ਬਣਾਇਆ। ਔਰ ਭਗਵੰਤ ਮਾਨ ਸਾਹਿਬ ਹਰ ਤੀਸਰੇ ਦਿਨ ਕਿਤੇ ਨਾ ਕਿਤੇ ਆਪਣੇ ਚਾਰ ਅਫਸਰਾਂ ਨੂੰ ਨਾਲ ਲੈ ਕੇ ਖੜ ਜਾਂਦੇ ਆ, ਕਹਿੰਦੇ ਜੀ ਕਿ ਅਸੀਂ ਬਹੁਤ ਵਧੀਆ ਸੜਕਾਂ ਬਣਾ ਰਹੇ ਹਾਂ ਔਰ ਮੌਕੇ ਦੇ ਅਸੀਂ ਅਸੀਂ ਚੈੱਕ ਕਰ ਰਹੇ ਆ, ਜਿਹੜਾ ਉਹਨਾਂ ਦੀ ਜਿਹੜੀ ਕੁਆਲਿਟੀ ਦੇ ਅਸੀਂ ਵੱਖਰੇ ਪੈਸੇ ਜਿਹੜੇ ਕਰ ਉਹਨੂੰ ਠੇਕੇਦਾਰ ਨੂੰ ਅਸੀਂ ਦੇ ਰਹੇ। ਮੈਂ ਅੱਜ ਖੜਾ, ਤੁਹਾਨੂੰ ਮੈਂ ਦੱਸ ਦਿਆਂ, ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਚਮਕੌਰ ਸਾਹਿਬ ਤੋਂ ਲੈ ਕੇ ਸੰਧੂਆਂ ਤੱਕ ਜਿਹੜੀ ਸੜਕ ਬਣਾਈ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਪਹਿਲਾਂ ਸੜਕ ਸੀ, ਉਸ ਦੇ ਉੱਪਰ ਫਿਰ ਇਹਨਾਂ ਨੇ ਹੁਣ ਉਹਨੂੰ ਜਿਹੜਾ ਨਵੀਨੀਕਰਨ ਕੀਤਾ ਜਾ ਰਿਹਾ। ਮੈਂ ਤੁਹਾਨੂੰ ਦਿਖਾਉਣਾ ਥੱਲੇ, ਆਹ ਦਿਖਾਊਗਾ ਮੇਰਾ ਸਾਥੀ ਤੁਹਾਨੂੰ, ਆਹ ਜਿਹੜੀ ਰੋਡ, ਆਹ ਜਿਹੜੀ ਬਜਰੀ ਪਾਈ ਹੈ, ਇਹ ਬਜਰੀ ਥੱਲੇ ਦਿਖਾਓ ਜੀ। ਆਹ ਆਹ ਬਜਰੀ ਤੁਸੀਂ ਦੇਖੋ, ਵੀਹ ਐਮ ਐਮ, ਪੱਚੀ ਐਮ ਐਮ, ਤੀਹ ਐਮ ਐਮ, ਆਹ ਜਿਹੜੇ ਪੱਥਰ ਗੋਲ ਹੈ, ਇਹ ਪੱਥਰ ਗੋਲ ਹੈ। ਇਹ ਇੰਨਾ ਘਟੀਆ ਕੰਮ ਆ, ਦੇਖੋ ਤੁਸੀਂ, ਸਾਰੇ ਆ ਨਿਕਲ ਗਏ। ਆਹ ਦੇਖੋ, ਇਹਨੂੰ ਤੁਸੀਂ ਇਕੱਠਾ ਕਰ ਸਕਦੇ ਹੋ। ਆਹ ਸੜਕ ਦਾ ਹਾਲ ਹੈ। ਇਹ ਸੜਕ ਨਵੀਂ ਬਣਾਈ ਜਾ ਰਹੀ ਹੈ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਲੋਕਾਂ ਨੂੰ ਪੋਸਟਾਂ ਪਾ ਪਾ ਕੇ ਆਪਣੇ ਚਾਰ ਚਹੇਤਿਆਂ ਦੇ ਨਾਲ ਖੜ ਕੇ ਸੀਐਮ ਸਾਹਿਬ ਇਸ ਗੱਲ ਦੀ ਦੁਹਾਈ ਪਾਉਂਦੇ ਆ ਕਿ ਜੀ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ। ਆਹ ਦੇਖੋ ਤੁਸੀਂ, ਮੈਂ ਤੁਹਾਨੂੰ ਬਾਰ-ਬਾਰ ਹਰ ਇੱਕ ਜਗ੍ਹਾ ਤੇ ਦਿਖਾਉਣਾ। ਆਹ ਦੇਖੋ, ਹੱਥ ਦੇ ਨਾਲ ਆਹ ਸਾਰੀ ਬਜਰੀ ਜਿਹੜੀ ਹੈ, ਦਿਖਾਊਂਗਾ ਮੈਂ ਇਹਨੂੰ ਨੇੜੇ ਕਰਕੇ ਦਿਖਾਓ ਜੀ। ਇਹ ਆ ਦੇਖੋ, ਹੱਥ ਦੇ ਨਾਲ ਕੱਢ ਲਈ, ਇਹ ਬਜਰੀ ਪਾਈ ਵੀ ਹੈ। ਜਦ ਕਿ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜਾ ਜਦੋਂ ਇਹ ਸੜਕ ਅਸੀਂ ਬਣਾਉਣੀ ਹੈ ਤਾਂ ਸਪੈਸੀਫਿਕੇਸ਼ਨ ਦੇ ਅਨੁਸਾਰ ਪੈਂਹਠ ਐਮ ਐਮ, ਪੈਂਹਠ ਐਮ ਐਮ ਕਟਿੰਗ ਵਾਲਾ ਪੱਥਰ ਪੈਣਾ ਇਹਦੇ ਵਿੱਚ, ਮੋਟਾ ਪੱਥਰ ਪੈਣਾ, ਕਟਿੰਗ ਵਾਲਾ ਪੱਥਰ ਪੈਣਾ। ਫਿਰ ਉਹਨੂੰ ਪ੍ਰੋਪਰ ਢੰਗ ਦੇ ਨਾਲ ਉਹਨੂੰ ਕੰਪੈਕਟ ਕਰਨ ਵਾਸਤੇ ਉਹਦੇ ਤੇ ਮਿੱਟੀ ਪਾ ਕੇ, ਉਹਦੇ 'ਚੋਂ ਪਾਣੀ ਮਾਰ ਕੇ ਉਹਦੇ ਤੇ ਰੋਲ ਕਰਨਾ ਹੁੰਦਾ ਉਹਨੂੰ, ਜਿਹਨੂੰ ਅਸੀਂ ਵਾਟਰ ਬੌਂਡ ਕਹਿੰਦੇ ਆ। ਵਾਟਰ ਬੌਂਡਿੰਗ ਕਰਨੀ ਹੁੰਦੀ ਹੈ ਰੋਡ ਦੀ। ਆਹ ਦੇਖੋ, ਕੋਈ ਵਾਟਰ ਬੌਂਡਿੰਗ ਨਹੀਂ ਹੋਈ, ਕੋਈ ਇਹਦੇ ਤੇ ਮਿੱਟੀ ਨਹੀਂ ਪਾਈ, ਕੋਈ ਰੋਡ ਨਹੀਂ, ਰੋਲਰ ਨਹੀਂ ਚੱਲਿਆ। ਗੋਲ ਪੱਥਰ, ਗੋਲ ਗੋਲ ਬਜਰੀ ਪਾ ਕੇ ਕੰਮ ਚ ਪਾਇਆ ਜਾ ਰਿਹਾ। ਸੜਕ ਹੈ ਜਿਹੜੀ ਕਿ ਹੱਥ ਨਾਲ, ਆ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹ ਹੱਥ ਨਾਲ ਜਿਹੜੀ ਬਜਰੀ ਇਕੱਠੀ ਹੋ ਰਹੀ ਹੈ। ਇਹ ਬਜਰੀ ਪਾ ਕੇ ਇਹ ਇੱਕ ਪਾਸੇ ਅਸੀਂ ਕਹਿ ਰਹੇ ਜੀ ਅਸੀਂ ਬਹੁਤ ਕੁਆਲਿਟੀ ਵਾਲਾ ਕੰਮ ਕਰ ਰਹੇ ਆ। ਤੁਸੀਂ ਦੇਖ ਲਓ ਜੀ, ਕੋਈ ਵੀ ਬੰਦਾ ਚੈੱਕ ਕਰ ਸਕਦਾ। ਮੈਂ ਸਮਝਦਾ ਕਿ ਇਹ ਪੰਜਾਬ ਦੇ ਲੋਕਾਂ ਦੀ ਹੱਡ ਪਸੀਨੇ ਦੀ ਕਮਾਈ ਦਾ ਉਜਾੜਾ ਕੀਤਾ ਜਾ ਰਿਹਾ ਇਸ ਸਰਕਾਰ ਵੱਲੋਂ। ਇਹ ਕਹਿੰਦੇ ਵੀ ਜਿਸ ਦਿਨ ਅਸੀਂ ਜੰਮੇ ਆ ਉਸ ਦਿਨ ਤਾਂ ਕੋਈ ਨਾ ਸਰਕਾਰ ਜੰਮੀ, ਨਾ ਕੋਈ ਸਿਆਸੀ ਲੀਡਰ ਜੰਮਿਆ, ਨਾ ਕੋਈ ਬੰਦਾ ਜੰਮਿਆ।
ਜਿਸ ਦਿਨ ਅਸੀਂ ਜੰਮੇ ਉਦੋਂ ਅਸੀਂ ਉਹ ਜੰਮੇ ਆ। ਜੋ ਅਸੀਂ ਕਰ ਰਹੇ ਹਾਂ ਉਹ ਸਾਰਾ ਕੁਝ ਸਹੀ ਕਰ ਰਹੇ ਹਾਂ। ਬਾਕੀ ਦੀਆਂ ਸਰਕਾਰਾਂ ਨੇ, ਬਾਕੀ ਲੀਡਰਾਂ ਨੇ ਜੋ ਵੀ ਕੀਤਾ ਉਹ ਸਾਰਾ ਕੁਝ ਗਲਤ ਕੀਤਾ ਆ। ਹੁਣ ਤੁਸੀਂ ਦੇਖ ਲਓ, ਆਪਣੇ ਹੱਥ ਨਾਲ ਮੈਂ ਤੁਹਾਨੂੰ ਸਾਰਾ ਦਿਖਾਇਆ। ਮੈਂ ਕਹੂੰਗਾ ਸਾਰਾ ਆ ਜਿਹੜਾ ਦਿਖਾਇਆ ਜਾਵੇ, ਆ ਸਾਰੇ ਜਿਹੜੇ ਪੱਥਰ ਹੈ, ਆ ਦਿਖਾਓ ਥੱਲੇ, ਸਾਰੇ ਬਜਰੀ ਆ ਜਿਹੜੀ ਵੀਹ ਵੀਹ ਐਮਐਮ, ਪੱਚੀ ਐਮਐਮ, ਪੰਦਰਾਂ ਐਮਐਮ ਦੀ ਗੋਲ ਬਜਰੀ ਪਾਈ ਵੀ ਆ। ਆਹ ਦੇਖੋ, ਆ ਦੇਖੋ ਪੱਥਰ ਗੋਲ, ਆ ਦੇਖੋ ਜਿਹੜੇ ਹੱਥ ਨਾਲ ਨਿਕਲ ਰਹੇ ਆ। ਆ ਦੇਖੋ, ਆ ਦੇਖੋ, ਇਹ ਬਜਰੀ ਆ, ਜਦ ਕਿ ਆ ਗੋਲ ਲੈ, ਜਦ ਕਿ ਇਹ ਪੈਂਹਠ ਐਮਐਮ, ਮੈਂ ਸੀਐਮ ਸਾਹਿਬ ਤੁਹਾਨੂੰ ਦੱਸ ਦਿਆਂ, ਪੈਂਹਠ ਐਮਐਮ ਕਟਿੰਗ ਵਾਲਾ ਪੱਥਰ ਲੱਗਣਾ ਹੈ। ਉਹ ਪੱਥਰ ਪਾ ਕੇ ਉੱਪਰ ਪ੍ਰੋਪਰ ਮਿੱਟੀ ਪਾ ਕੇ, ਪਾਣੀ ਪਾ ਕੇ ਵਾਟਰ ਬੌਂਡਿੰਗ ਕਰਨੀ ਹੈ ਰੋਲਰ ਦੇ ਨਾਲ। ਇਹ ਹੋਈ ਨਹੀਂ। ਇਹ ਤਾਂ ਤੁਹਾਡੀ ਬਣਾਈ ਹੋਈ ਸੜਕ ਦੋ ਦਿਨ ਵੀ ਨਹੀਂ ਚੱਲਣੀ, ਚਾਰ ਦਿਨ ਵੀ ਨਹੀਂ ਚੱਲਣੀ। ਤਾਂ ਪਹਿਲਾਂ ਹੀ ਬਣਾਉਣ ਤੋਂ ਪਹਿਲਾਂ ਹੀ ਇਹਦੇ ਪਰ ਬੀਐਮ ਪਾਉਣ ਤੋਂ ਪਹਿਲਾਂ, ਇਹਦੇ ਉੱਪਰ ਪੀਸੀ ਜਿਹੜਾ ਪੀਸੀ ਪਾਉਣ ਤੋਂ ਪਹਿਲਾਂ ਇਹ ਜਿਹੜੀ ਖਿੱਲਰ ਗਈ। ਇਹ ਆਪਣੀ ਕਬੀਲਦਾਰੀ ਸੰਭਾਲ ਲਓ। ਕਿਉਂ ਪੈਸੇ, ਲੋਕਾਂ ਦੇ ਪੈਸੇ ਦੀ ਬਰਬਾਦੀ ਕਰ ਰਹੇ ਹੋ? ਬਹੁਤ ਬਹੁਤ ਧੰਨਵਾਦ, thank you. ਵੱਖ ਜਗ੍ਹਾ ਤੋਂ ਜਿਹੜੀ ਤੁਹਾਨੂੰ ਮੈਂ ਵੱਖ-ਵੱਖ ਜਗ੍ਹਾ ਤੋਂ ਦਿਖਾ ਰਿਹਾ, ਬਹੁਤ ਸਾਰੇ ਹਰ ਪਾਸੇ, ਜਿਹੜਾ ਮੈਂ ਫਿਰ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਪੈਂਹਠ ਐਮਐਮ ਦਾ ਕਟਿੰਗ ਵਾਲਾ ਪੱਥਰ ਲੱਗਣਾ ਹੈ। ਉਹ ਪੱਥਰ ਲੱਗਣ ਤੋਂ ਬਾਅਦ ਇਹਦੇ ਉੱਪਰ ਮਿੱਟੀ ਪੈਣੀ ਹੈ, ਮਿੱਟੀ ਪੈਣ ਤੋਂ ਬਾਅਦ ਇਹਦੀ ਵਾਟਰ ਬੌਂਡਿੰਗ ਹੋਣੀ ਹੈ, ਪ੍ਰੋਪਰ ਤਰੀਕੇ ਦੇ ਨਾਲ ਇਹਦੀ ਬੌਂਡਿੰਗ ਹੋ ਜਾਣੀ ਹੈ ਪੱਥਰ ਦੀ। ਲੇਕਿਨ ਜਿਹੜੀ ਗੋਲ ਬਜਰੀ ਪਾ ਕੇ ਵੀਹ ਐਮਐਮ, ਪੱਚੀ ਐਮਐਮ, ਤੀਹ ਐਮਐਮ ਪਾ ਕੇ, ਆ ਬਜਰੀ ਪਾ ਕੇ ਡੰਗ ਟਪਾਇਆ ਜਾ ਰਿਹਾ, ਜਿਹੜਾ ਕਿ ਲੋਕਾਂ ਦੇ ਪੈਸੇ ਨਾਲ ਸ਼ਰੇਆਮ ਧੋਖਾਧੜੀ ਹੈ, ਬਰਬਾਦੀ ਹੈ। ਕਿਉਂ ਨਾ ਮੁੱਖ ਮੰਤਰੀ ਸਾਹਿਬ ਤੁਹਾਡੇ ਤੇ ਪਰਚਾ ਦਰਜ ਹੋਵੇ? ਬਣਦਾ ਨਾ, ਤੁਸੀਂ ਲੋਕਾਂ ਦੇ ਉੱਤੇ ਪਰਚੇ ਦਰਜ ਕਰਾਉਂਦੇ ਹੋ। ਜਿਹੜਾ ਸੱਚ ਦੀ ਆਵਾਜ਼ ਉਠਾਉਂਦਾ ਹੈ, ਜਿਹੜਾ ਲੋਕਾਂ ਦੀ ਗੱਲ ਕਰਦਾ, ਜਿਹੜਾ ਸਮਾਜ ਦੀ ਗੱਲ ਕਰਦਾ, ਜਿਹੜਾ ਪੰਜਾਬ ਦੀ ਗੱਲ ਕਰਦਾ, ਤੁਸੀਂ ਤੁਹਾਨੂੰ ਠੋਕ ਦਿੰਦੇ ਹੋ ਤੇ ਆਹ ਤੁਸੀਂ ਪੈਸੇ ਦੀ ਬਰਬਾਦੀ ਕਰ ਰਹੇ ਹੋ। ਤੁਸੀਂ ਇਹਦੇ ਇਹ- ਇਹ- ਤੁਹਾਡੇ ਖਿਲਾਫ ਨਹੀਂ ਪਰਚਾ ਦਰਜ ਹੋਣਾ ਚਾਹੀਦਾ? ਹੋਣਾ ਚਾਹੀਦਾ। ਆ ਸੜਕ ਬਣ ਰਹੀ ਹੈ, ਤੁਸੀਂ ਇੱਥੇ ਲੰਘ ਰਹੇ ਸੀ, ਆਹ ਜਿਹੜਾ ਪੱਥਰ ਹੈ, ਹਲੇ ਤੱਕ ਮਤਲਬ ਸੜਕ ਬਣੀ ਨਹੀਂ। ਦਿਖਾਓ ਜੀ, ਥੱਲੇ ਕਰਕੇ ਦਿਖਾਓ। ਆਹ ਦੇਖੋ, ਸਾਡੇ ਮਤਲਬ ਜਿਹੜਾ ਖਿੱਲਰਿਆ ਪਿਆ ਪੱਥਰ, ਹੱਥ ਨਾਲ ਨਿਕਲ ਰਿਹਾ। ਇਹ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮੱਖਣਦੀਨ, ਅਲਪਸੰਖਿਆ ਮੋਰਚੇ ਦਾ ਚੇਅਰਮੈਨ ਆ ਜੀ ਮੈਂ।
ਓਕੇ, ਪੰਜਾਬ ਦੇ?
ਹਾਂਜੀ, ਪੰਜਾਬ ਤੇ।
ਬਹੁਤ ਵੈਰੀ ਗੁੱਡ। ਕੀ ਕੀ ਕਹਿਣਾ ਚਾਹੋਗੇ ਇਸ ਸੜਕ ਬਾਰੇ?
ਮਹਾਰਾਜ, ਸੜਕਾਂ ਬਾਰੇ ਕਿਆ, ਪੂਰੇ ਪੰਜਾਬ ਦਾ ਹੀ ਬਹੁਤ ਬੁਰਾ ਹਾਲ ਹੋਇਆ ਹੋਇਆ, ਸਮਝ ਲਓ ਗੱਲ ਤੁਸੀਂ ਕਿ ਪੂਰੇ ਪੰਜਾਬ ਦਾ ਹੀ ਬਹੁਤ ਬੁਰਾ ਹਾਲ ਹੋਇਆ ਹੈ।
ਹਾਂ। ਲੇਕਿਨ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਵੀ ਜੀ ਇਸ ਤਾਂ ਪੰਜਾਬ ਦੇ ਵਿੱਚ ਜਿਹੜਾ ਅਠੱਤਰ ਸਾਲਾਂ ਦੇ ਵਿੱਚ ਕੰਮ ਨਹੀਂ ਹੋਏ, ਉਹ ਅਸੀਂ ਚਾਰ ਸਾਲਾਂ ਦੇ ਵਿੱਚ ਕਰਕੇ ਪੰਜਾਬ ਨੂੰ ਰੰਗਲਾ ਬਣਾਤਾ।
ਰੰਗਲਾ ਕਿਆ, ਤੁਸੀਂ ਦੇਖ ਹੀ ਰਹੇ ਹੋ ਕਿਆ ਰੰਗਲਾ ਕਰਤਾ। ਹੁਣ ਤਾਂ ਸੜਕਾਂ ਦਾ ਇੰਨਾ ਬੁਰਾ ਹਾਲ ਹੈ ਕਿ ਸੜਕ ਲੰਘ ਨਹੀਂ ਹੁੰਦੀ ਵੀ ਸੜਕ।
ਉਹ ਤਾਂ ਕਹਿੰਦੇ ਜੀ ਅਠੱਤਰ ਸਾਲ ਦੇ ਵਿੱਚ ਸੜਕਾਂ ਬਣੀਆਂ ਨਹੀਂ। ਸੀਐਮ ਸਾਹਿਬ ਕਹਿੰਦੇ ਕਿ ਜਿੰਨੀਆਂ ਸੜਕਾਂ ਬਣਾਈਆਂ ਅਸੀਂ ਅਸੀਂ ਉਹ ਸੜਕਾਂ ਬਣਾਈਆਂ, ਅਸੀਂ ਉਹ ਸਾਰਾ ਇਨਫਰਾਸਟ੍ਰਕਚਰ, ਅਸੀਂ ਪੁਲ ਬਣਾਏ, ਅਸੀਂ ਸਕੂਲ ਬਣਾਏ, ਅਸੀਂ ਹਸਪਤਾਲ ਬਣਾਏ, ਅਸੀਂ ਸੜਕਾਂ ਬਣਾਈਆਂ, ਅਸੀਂ ਪੁਲ ਬਣਾਏ, ਬਾਕੀ ਸਰਕਾਰਾਂ ਨੇ ਤਾਂ ਕਰਿਆ ਕੁਝ ਨਹੀਂ। ਇਹਦੇ ਬਾਰੇ ਕੀ ਕਹੋਗੇ?
ਭਾਜੀ, ਕਿਆ ਕਹੀਏ, ਤੁਹਾਡੇ ਸਾਹਮਣੇ ਹੀ ਹੈ ਸੜਕਾਂ ਦਾ ਹਾਲ। ਕੱਲੀ ਰੋੜੀ ਵਿਛਾ ਕੇ ਬਸ ਮਿੱਟੀ ਨਾਲ ਢੱਕ ਦਿੰਦੇ ਆ।
ਬਿਲਕੁਲ ਠੀਕ ਹੈ। ਤੁਸੀਂ ਦੇਖਿਆ, ਇਹ ਸਾਡੇ ਨਾਲ ਜਿਹੜੇ ਅ, ਅਲਪਸੰਖਿਅਕ ਅ, ਆਰਕਸ਼ਣ ਮੋਰਚਾ ਪੰਜਾਬ ਦੇ ਜਿਹੜੇ ਅ, ਚੇਅਰਮੈਨ ਸੀਗੇ, ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਸਮੁੱਚੇ ਪੰਜਾਬ ਦਾ ਜਿਹੜਾ ਇੱਕ ਇਕੱਲੇ ਇਸ ਇਲਾਕੇ ਦੀ ਜੇ ਆਪਾਂ ਨਾ ਗੱਲ ਕਰੀਏ, ਸਮੁੱਚੇ ਪੰਜਾਬ ਦੇ ਵਿੱਚ ਚਾਹੇ ਉਹ ਸੜਕਾਂ ਦਾ ਹੋਵੇ, ਗਲੀਆਂ ਦਾ ਹੋਵੇ, ਪਿੰਡਾਂ ਦਾ ਹੋਵੇ, ਹਰ ਪਾਸੇ ਦਾ ਬੁਰਾ ਹਾਲ ਹੈ, ਬਹੁਤ ਮਾੜਾ ਹਾਲ ਹੈ। ਲੇਕਿਨ ਇਸ ਗੱਲ ਦੀ ਦੁਹਾਈ ਸੀਐਮ ਸਾਹਿਬ ਪਤਾ ਨਹੀਂ ਕਿਹੜੀ ਗੱਲੋਂ ਪਾਈ ਜਾ ਰਿਹਾ, ਇਹ ਲੋਕਾਂ ਦੇ ਵੱਸ ਤੋਂ ਬਾਹਰ ਹੈ। ਸ਼ਾਇਦ ਇੱਥੋਂ ਇਸ ਧਰਤੀ ਦੀਆਂ ਗੱਲਾਂ ਨਹੀਂ ਕਰਦੇ, ਉਹ ਕਿਸੇ ਹੋਰ ਅਸਮਾਨ ਦੀਆਂ, ਕਿਸੇ ਹੋਰ ਦੁਨੀਆ ਦੀ ਗੱਲ ਕਰਦੇ ਆ। ਮੈਂ ਸਾਰੇ ਪੰਜਾਬੀਆਂ ਨੂੰ, ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਇਸ ਗੱਲ ਦੀ ਦਰਖਾਸਤ ਕਰੂੰਗਾ, ਇਸ ਗੱਲ ਦੀ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਆਪਣੇ ਵਡਮੁੱਲੇ ਵਿਚਾਰ ਇਸ ਪੰਜਾਬ ਸਰਕਾਰ ਵੱਲੋਂ ਬਣਾਈ ਜਾ ਰਹੀ ਸੜਕ ਦੇ ਬਾਰੇ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦੱਸਿਓ, ਦੱਸਿਓ ਕਿ ਇਹ ਠੀਕ ਹੋ ਰਿਹਾ ਜਾਂ ਗਲਤ ਹੋ ਰਿਹਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।